ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ ਨਾਲ ਧੋਖਾ ਕਰਨ ਵਾਲੀ ਸਰਕਾਰ ਮੁਰਦਾਬਾਦ। ਮੋਰਚਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ। ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਨਾਲ ਬੜੀ ਧੋਖਾ ਕਰ ਰਹੀ ਸੈਂਟਰ ਸਰਕਾਰ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ,
ਜੋ ਕੇਂਦਰ ਸਰਕਾਰ ਨੇ ਇੱਕ ਫਰਵਰੀ ਨੂੰ ਦੋ ਹਜ਼ਾਰ ਪੱਚੀ ਨੂੰ ਲੋਕ ਸਭਾ ਦੇ ਵਿੱਚ ਬਜਟ ਪੇਸ਼ ਕੀਤਾ ਸੀ, ਉਸ ਦੇ ਵਿੱਚ ਕਿਸਾਨਾਂ ਲਈ ਕੁਛ ਵੀ ਨਹੀਂ ਕੀਤਾ। ਨਾ ਕੋਈ ਉਹਦੀ ਕਰਜ਼ੇ ਮਾਫੀ ਹੈ, ਨਾ ਐਮ ਐਸ ਪੀ ਰਿਪੋਰਟ ਆਪਣਾ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਦੀ ਹੈ, ਨਾ ਐਮ ਐਸ ਪੀ ਨੂੰ ਕਾਨੂੰਨੀ ਲਾਗੂ ਕਰਨਾ, ਨਾ ਹੀ ਉਹਦੇ 'ਚ ਕਰਜ਼ਾ ਦਾ ਕੋਈ ਕਿਸਾਨਾਂ ਦੇ ਕਰਜ਼ਾ ਮੁਕਤੀ ਬਾਰੇ ਹੈ। ਜੋ ਸਾਡੀਆਂ ਤਿੰਨ ਇਹ ਮੰਗਾਂ ਸੀ, ਉਹਨੂੰ ਅੱਖੋਂ ਪਰੋਖੇ ਕੀਤਾ ਗਿਆ। ਔਰ ਦੂਜੇ ਨੰਬਰ 'ਤੇ ਕਰਜ਼ੇ ਦੀ ਦਰ ਵਧਾਈ ਜਾ ਰਹੀ ਹੈ। ਜਿਵੇਂ ਤਿੰਨ ਲੱਖ ਦੀ ਲਿਮਟ ਹੈ, ਉਹ ਪੰਜ ਲੱਖ ਕਰਤੀ। ਲੈ ਕਿਸਾਨ ਕਦੇ ਹੋਰ ਕਰਜ਼ੇ ਹੋਈ ਜਾਣ, ਇਹਨਾਂ ਜਿੰਮਾਂ ਅਸੀਂ ਜ਼ਮੀਨਾਂ ਹੜੱਪਣ ਲਈ ਕੋਸ਼ਿਸ਼ ਕਰਦੇ ਰਹੀਏ। ਇਸ ਤਰ੍ਹਾਂ ਨਾਲ ਸਾਨੂੰ ਕਿਸਾਨਾਂ ਨੂੰ ਉਹਦੇ ਵਿੱਚ ਕੁਛ ਨਹੀਂ ਮਿਲਿਆ, ਨਾ ਮਜ਼ਦੂਰ ਨੂੰ ਮਿਲਿਆ, ਨਾ ਨੌਜਵਾਨ ਨੂੰ ਮਿਲਿਆ ਅਤੇ ਨਾ ਹੀ ਕਿਸਾਨ ਨੂੰ ਮਿਲਿਆ ਅਤੇ ਨਾ ਹੀ ਛੋਟੇ ਦੁਕਾਨਦਾਰ ਨੂੰ। ਇਹ ਬਜਟ ਜਿਹੜਾ ਸਿਰਫ ਕਾਰਪੋਰੇਟ ਘਰਾਣਿਆਂ ਦਾ ਸਹਾਰਾ ਬਣਿਆ, ਕਿਸਾਨਾਂ ਦੀ ਜ਼ਮੀਨ ਖੋਹਣ ਲਈ ਬਣਾਇਆ ਗਿਆ, ਕਿਸਾਨਾਂ ਨੂੰ ਕ- ਕਰਜ਼ੇ ਦੇ ਹੋਰ ਰਾਹ 'ਤੇ ਪ- ਪਾਉਣ ਦਾ ਕੀਤਾ ਜਾ ਰਿਹਾ, ਤਾਂ ਜੋ ਕਿਸਾਨ ਅੱਗੇ ਵੀ ਖੁਦਕੁਸ਼ੀਆਂ ਕਰ ਰਹੇ ਆ। ਇਹ ਕਿਸਾਨਾਂ ਨੂੰ ਖੁਦਕੁਸ਼ੀਆਂ ਕਰਨ ਵਾਲਾ ਬਜਟ ਹੈ, ਨਾ ਕਿ ਕਿਸਾਨਾਂ ਨੂੰ ਬਚਾਉਣ ਵਾਲਾ ਬਜਟ ਹੈ। ਇਸ ਕਰਕੇ ਕਾਪੀਆਂ ਸਾੜੀਆਂ ਗਈਆਂ।
ਸੈਂਟਰ ਸਰਕਾਰ ਦੀਆਂ ਮਾਰੂ ਨੀਤੀਆਂ ਵੀ ਜਿਵੇਂ ਇਹਨਾਂ ਨੇ ਹੁਣ ਇੱਕ ਫਰਵਰੀ ਨੂੰ ਇਹਨਾਂ ਨੇ ਬਜਟ ਪੇਸ਼ ਕੀਤਾ, ਨਾ ਹੀ ਕਿਸੇ ਇਹਨਾਂ ਨੇ ਕਿਸਾਨ ਦਾ ਰੂਹ ਵੇਖਿਆ ਵੀ ਕਿਸਾਨ ਕਿਵੇਂ ਜੂਝਦਾ, ਕਰਜ਼ੇ ਨਾਲ ਜੂਝਦਾ ਫਿਰਦਾ। ਕਰਜ਼ੇ ਦੀਆਂ ਦਰਾਂ ਵਧਾ ਤੀਆਂ। ਜੇ ਅਸੀਂ ਇਕੱਲੇ ਕਿਸਾਨ ਦੀ ਨਹੀਂ, ਅਸੀਂ ਜੇ ਮਜ਼ਦੂਰ ਨੂੰ ਕਹੀਏ, ਨਾ ਇਹਨਾਂ ਨੇ ਮਜ਼ਦੂਰ ਵਾਸਤੇ ਕੁਛ ਰੱਖਿਆ ਤੇ ਨਾ ਹੀ ਕਿਸੇ ਮੁਲਾਜ਼ਮ ਵਾਸਤੇ ਰੱਖਿਆ ਤੇ ਨਾ ਹੀ ਸਾਡੇ ਦੁਕਾਨਦਾਰਾਂ ਵਾਸਤੇ ਰੱਖਿਆ। ਅਸੀਂ ਆਨੇ ਵੀ ਇਹਦੀਆਂ ਐਡੀਆਂ ਮਾੜੀਆਂ ਨੀਤੀਆਂ ਸੈਂਟਰ ਸਰਕਾਰ ਦੀਆਂ ਹੋ ਗਈਆਂ ਵੀ ਇਹ ਜਮਾਂ ਹੁਣ ਕਿਸਾਨਾਂ ਤੇ ਮਜ਼ਦੂਰਾਂ ਨੂੰ ਤੇ ਮੁਲਾਜ਼ਮਾਂ ਨੂੰ ਇਹਨਾਂ ਦਾ ਜਮਾਂ ਬੇੜਾ ਗਰਕਣ ਤੋਂ ਹੋਇਆ ਵੀ ਇਹਨਾਂ ਨੂੰ ਅਸੀਂ ਮਾਰ ਕੇ ਹੀ ਛੱਡਣਾ ਹੈ। ਤੇ ਉਹ ਮਾਰਨ ਵਾਲੇ ਪਾਸੇ ਨੂੰ ਤੁਰਿਆ, ਕਿਉਂਕਿ ਮੋਦੀ ਆਂਹਦਾ ਸੀਗਾ ਵੀ ਅਸੀਂ ਮੈਂ ਕਿਸਾਨਾਂ ਦਾ ਹਿਤੈਸ਼ੀ ਹਾਂ, ਵੀ ਸਾਨੂੰ ਤੇ ਦੇਈ ਦਿੰਦੇ ਨੇ ਬਜਟ 'ਚ ਵੀ ਕਿਸੇ ਦੁਕਾਨਦਾਰ ਨੂੰ ਜਾਂ ਕਿਸੇ ਮੁਲਾਜ਼ਮ ਨੂੰ ਜਾਂ ਕਿਸਾਨ ਨੂੰ ਜਾਂ ਮਜ਼ਦੂਰ ਨੂੰ ਵੀ ਕੁਛ ਦਿੱਤਾ।
ਮੇਰਾ ਨਾਮ ਭੁਪਿੰਦਰ ਸਿੰਘ, ਜ਼ਿਲ੍ਹਾ ਪ੍ਰਧਾਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ। ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਬਜਟ ਦੀਆਂ ਕਾਪੀਆਂ ਸਾੜਨ ਦਾ ਜਿਹੜਾ ਪ੍ਰੋਗਰਾਮ ਦਿੱਤਾ, ਉਹ ਤਾਂ ਦਿੱਤਾ ਕਿਉਂਕਿ ਪਿਛਲੇ ਪੰਜ ਸਾਲਾਂ ਤੋਂ ਕਿਸਾਨ ਤੇ ਮਜ਼ਦੂਰ ਸੰਘਰਸ਼ ਦੇ ਰਾਹ ਪਏ ਆ ਆਪਦੀਆਂ ਮੰਗਾਂ ਮਨਾਉਣ ਵਾਸਤੇ। ਇਹ ਗੂੰਗੀ ਬੋਲੀ ਜਿਹੜੀ ਸੈਂਟਰ ਦੀ ਸਰਕਾਰ ਆ, ਉਹਨੇ ਇਸ ਬਜਟ ਦੇ ਵਿੱਚ ਇਹ ਨਾ ਮਜ਼ਦੂਰਾਂ ਵਾਸਤੇ ਨਾ ਕਿਸਾਨਾਂ ਵਾਸਤੇ ਕੁਝ ਨਹੀਂ ਰੱਖਿਆ। ਇੱਕ ਰੱਖਿਆ ਤਾਂ ਕੀ ਕਰਜ਼ਾ, ਜਿਹੜੇ ਕਰਜ਼ੇ ਕਰਕੇ ਸਾਡੀਆਂ ਲਗਾਤਾਰ ਆਤਮ ਹੱਤਿਆ ਕਰਕੇ ਕਿਸਾਨ ਸ਼ਹੀਦ ਹੋਏ ਆ, ਮਰੇ ਆ। ਉਹ ਹਰ ਵਾਰ ਕੋਈ ਮਜ਼ਦੂਰ ਆ ਕਰਜ਼ੇ ਦੀ ਵਜ੍ਹਾ ਨਾਲ ਮਰਦਾ ਜਾਂ ਕਿਸਾਨ ਮਰਦਾ, ਪਰ ਇਹ ਸੈਂਟਰ ਨੇ ਜਿਹੜਾ ਉਹ ਕਰਜ਼ੇ ਦੀ ਇੱਕ ਲਾਲਚ ਦਿੱਤਾ ਜਾਂ ਸਾਡੀਆਂ ਜਿਹੜੀਆਂ ਜ਼ਮੀਨਾਂ ਦੇ ਭਾਅ ਵਧਾ ਕੇ ਜਿਹੜੀਆਂ ਪੰਜਾਬ ਦੀਆਂ ਜ਼ਮੀਨਾਂ ਖੋਹਣੀਆਂ ਚਾਹੁੰਦੀ ਹੈ ਸੈਂਟਰ, ਇਹ ਖੇਡਾਂ 'ਤੇ ਲੱਗੀ ਹੋਈ ਹੈ। ਜਿਹੜਾ ਬਜਟ ਦੇ ਵਿੱਚ ਲੋਕਾਂ ਨੂੰ ਰਾਹਤ ਦੇਣੀ ਸੀ, ਕਿਸਾਨਾਂ ਨੂੰ ਐਮ ਐਸ ਪੀ ਕਾਨੂੰਨੀ ਗਰੰਟੀ ਦੇਣੀ ਸੀ, ਪੈਨਸ਼ਨ ਯੋਜਨਾ ਦੇਣੀ ਸੀ, ਉਹਨਾਂ ਦੇ ਕਰਜ਼ੇ ਮਾਫ ਕਰਨ ਦੀ ਕੋਈ ਗੱਲ ਕਰਨੀ ਸੀ, ਉਹਦੇ ਤੋਂ ਜਿਹੜੀ ਇਹ ਸੈਂਟਰ ਸਰਕਾਰ ਆ ਉਹ ਭਗੌੜੀ ਹੋ ਚੁੱਕੀ ਹੈ। ਪਿਛਲੇ ਪੰਜ ਸਾਲ ਤੋਂ ਇਹਨਾਂ ਨੂੰ ਕਿਸਾਨ ਤੇ ਮਜ਼ਦੂਰ ਲਗਾਤਾਰ ਸੰਘਰਸ਼ ਕਰਦੇ, ਤੇਰਾਂ ਤੇਰਾਂ ਮਹੀਨੇ ਸੰਘਰਸ਼ ਪਹਿਲਾਂ ਦਿੱਲੀ ਦੇ ਬਾਰਡਰਾਂ ਤੋਂ ਹੋਇਆ, ਹੁਣ ਸਾਲ ਤੋਂ ਉੱਪਰ ਹੋ ਗਿਆ। ਕੋਈ ਜਥੇਬੰਦੀਆਂ ਬੈਠੀਆਂ, ਹਰ ਜਥੇਬੰਦੀ ਸੰਯੁਕਤ ਮੋਰਚਾ ਵੱਖਰੇ ਤੌਰ 'ਤੇ ਸੰਘਰਸ਼ ਲੜ ਰਿਹਾ, ਮਜ਼ਦੂਰ ਵੱਖਰੇ ਤੌਰ 'ਤੇ ਸੰਘਰਸ਼ ਲੜ ਰਹੇ ਆ, ਪਰ ਇਹ ਜਿਹੜੀ ਸੈਂਟਰ ਦੀ ਸਰਕਾਰ ਆ ਉਹ ਅੰਨੀ ਬੋਲੀ ਹੋਈ ਬੈਠੀ ਹੈ, ਜਿਨ੍ਹਾਂ ਨੂੰ ਕਿ ਕਿਸਾਨ ਤੇ ਮਜ਼ਦੂਰ ਦੀ ਜਿਹੜੀ ਉਹ ਗਿਰਾਵਟ ਆ ਰਹੀ ਆ, ਉਹਨਾਂ ਦੀ ਆਪਦੀ ਮੰਨ ਲਾ ਆਉਂਦੀ ਹੈ ਜਿਹੜੀ ਉਹਨਾਂ ਦੀ ਆਪਦੀ ਜਿੰਸ ਵੇਚਣੀ ਹੈ ਜਾਂ ਆਪਦੀ ਜਿਹੜੀ ਨਰੇਗਾ ਦੀ ਦਿਹਾੜੀ ਹੈ, ਉਹਦੀ ਅਜੇ ਤਾਈਂ ਦਿਹਾੜੀ ਨਹੀਂ ਵਧਾਈ ਗਈ। ਕੁਛ ਵੀ ਇੱਕ ਪਰਸੈਂਟ ਵੀ ਜਿਹੜੀ ਹੈ ਸੈਂਟਰ ਨੇ ਇਸ ਬਜਟ ਦੇ ਵਿੱਚ ਉਹ ਨਹੀਂ ਦਿੱਤਾ। ਆਸਾਂ ਉਮੀਦਾਂ ਬਹੁਤ ਸੀ ਵੀ ਸ਼ਾਇਦ ਇਹ ਸੈਂਟਰ ਦੀ ਸਰਕਾਰ ਜਿਹੜੀ ਉਹ ਲੋਕਾਂ ਨੂੰ ਕਹਿੰਦੀ ਆ ਵੀ ਕਿਸਾਨ ਹੈ ਜਾਂ ਕੋਈ ਜਥੇਬੰਦੀਆਂ ਵੀ ਲੋਕਾਂ ਨੂੰ ਭਰਮਾ ਰਹੀਆਂ, ਪਰ ਕੀ ਜਥੇਬੰਦੀਆਂ ਤਾਂ ਲੜ ਰਹੀਆਂ ਲੋਕਾਂ ਦੀ ਖਾਤਰ, ਇਹ ਸੈਂਟਰ ਨੇ ਲੋਕਾਂ ਨੂੰ ਕੀ ਦਿੱਤਾ? ਜਾਂ ਤਾਂ ਅੱਜ ਉਹ ਸੈਂਟਰ ਲੋਕਾਂ ਨੂੰ ਐਮ ਐਸ ਪੀ ਦੀ ਕਾਨੂੰਨੀ ਗਰੰਟੀ ਦਿੰਦਾ, ਉਹਨਾਂ ਦੀ ਕਰਜ਼ਾ ਮਾਫੀ ਦਿੰਦਾ, ਤੇ ਅਸੀਂ ਮੰਨਦੇ ਵੀ ਸਾਨੂੰ ਕੋਈ ਭੜਕਾਉਣ ਵਾਲਾ, ਪਰ ਭੜਕਾਉਣ ਵਾਲੇ ਲੋਕ ਜਥੇਬੰਦੀ ਲੋਕ ਨਹੀਂ। ਜਥੇਬੰਦੀ ਲੋਕ ਲੜਦੇ ਆ ਲੋਕਾਂ ਦੀ ਖਾਤਰ ਕਿ ਉਹਨਾਂ ਨੂੰ ਨਿਆਂ ਮਿਲੇ, ਪਰ ਇਹ ਜਿਹੜੀਆਂ ਗੂੰਗੀਆਂ ਬੋਲੀਆਂ ਸਰਕਾਰਾਂ ਇਹ ਲਗਾਤਾਰ ਦੇਸ਼ ਨੂੰ ਲੁੱਟਣ ਤੇ ਅਤੇ ਕਾਰਪੋਰੇਟਾਂ ਨੂੰ ਵੇਚਣ ਦੇ ਹੱਥ ਲੱਗੀਆਂ ਹੋਈਆਂ।